Dhan Guru Gobind Singh Ji channel subscribe ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ। ਗੁਰਮੁਖ ਪਿਆਰਿਓ, ਆਪਾਂ ਅੱਜ ਜਿਹੜੀਆਂ ਬੇਨਤੀਆਂ ਸਾਂਝੀਆਂ ਕਰ ਰਹੇ ਹਾਂ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਭਵਿੱਖਤ ਬਚਨ 2026 100 ਸਾਖੀ ਦੇ ਬਚਨਾਂ ਅਨੁਸਾਰ ਕੀ ਕੀ ਹੋਣਾ ਹੈ। ਪਹਿਲੇ 3 ਮਹੀਨਿਆਂ ਲਈ ਤੇ ਸਾਨੂੰ ਸਾਵਧਾਨ ਹੋਣਾ ਪਏਗਾ। ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਸਤਿਗੁਰੂ ਮਹਾਰਾਜ ਜੀ ਦੀ ਜਿਹੜੀ ਕਿਰਪਾ ਹੈ ਨਾ, ਉਹ ਸਾਰਿਆਂ ਤੇ ਬਣੀ ਰਵੇ। ਆਪਾਂ ਤੇ ਬੇਨਤੀ ਕਰਦੇ ਹਾਂ ਸਤਿਗੁਰੂ ਮਹਾਰਾਜ ਅੱਗੇ, ਪਾਤਸ਼ਾਹ ਜੀ ਸਭਨਾਂ ਤੇ ਕਿਰਪਾ ਕਰਿਓ, ਮਹਾਰਾਜ ਸਭਨਾਂ ਤੇ ਮਿਹਰ ਕਰਿਓ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਭ ਤੇ ਕਿਰਪਾ ਕਰਿਓ, ਸਤਿਗੁਰੂ ਸਭ ਨੂੰ ਮਿਹਰ ਕਰਕੇ ਨਿਵਾਜਿਓ। ਨਾਮ ਦੀ ਜਿਹੜੀ ਦਾਤ ਹੈ ਨਾ, ਹੇ ਪਾਤਸ਼ਾਹ, ਜਿਹਨੂੰ ਨਾਮਦਾਨ ਮਿਲ ਗਿਆ ਉਹਨੂੰ ਸਭ ਕੁਝ ਹੀ ਮਿਲ ਗਿਆ। ਪਰ ਅਰਦਾਸ ਵਿੱਚ ਵੀ ਕਹਿੰਦਾ, ਦਾਨਾ ਸਿਰ ਦਾਨ ਨਾਮ ਦਾਨ। ਪਾਤਸ਼ਾਹ ਜੀ, ਇਹ ਨਾਮਦਾਨ ਸਭ ਤੋਂ ਵੱਡਾ ਹੈ। ਪਾਤਸ਼ਾਹ, ਇਹ ਨਾਮਦਾਨ ਸਭ ਤੋਂ ਵੱਡਾ ਹੈ। ਤੇ ਸਤਿਗੁਰੂ ਮਹਾਰਾਜ, ਜਿਹਦੇ ਕੋਲੇ ਨਾਮਦਾਨ ਹੋਵੇ, ਹੇ ਪਾਤਸ਼ਾਹ ਜੀ, ਉਹਦੇ ਕੋਲੇ ਹਰ ਇੱਕ ਚੀਜ਼ ਹੁੰਦੀ ਹੈ, ਉਹਦੇ ਕੋਲੇ ਹਰ ਇੱਕ ਚੀਜ਼ ਹੈ, ਉਹਦੇ ਕੋਲ ਹਰ ਇੱਕ ਵਸਤੂ ਹੈ, ਉਹਦੇ ਕੋਲੇ ਹਰ ਇੱਕ ਚੀਜ਼ ਹੈ। ਮੇਰੇ ਪਾਤਸ਼ਾਹ ਜੀ ਉਹਦੇ 'ਤੇ ਕਿਰਪਾ ਕਰਦੇ ਨੇ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਉਹਦੇ 'ਤੇ ਮਿਹਰ ਕਰ ਦਿੰਦੇ ਨੇ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਉਹਦੇ 'ਤੇ ਬੜੀ ਕਿਰਪਾ ਕਰਦੇ ਨੇ, ਉਹਨੂੰ ਬੜੀ ਕਿਰਪਾ ਕਰਕੇ ਨਿਵਾਜਦੇ ਨੇ। ਸੋ 100 ਸਾਖੀ ਦੇ ਬਚਨ ਜਿਹੜੇ ਆ ਤੁਸੀਂ ਸਾਰਿਆਂ ਨੇ ਪੜ੍ਹੇ ਕਿ ਸਤਿਗੁਰੂ ਮਹਾਰਾਜ ਉਹਦੇ ਵਿੱਚ ਇਹ ਵੀ ਜ਼ਿਕਰ ਕਰਦੇ ਆ, ਕਹਿੰਦੇ ਭਾਈ ਕਲਯੁੱਗ ਦਾ ਜਿਹੜਾ ਪਹਿਰਾ ਹੈ ਨਾ, ਕਲਯੁੱਗ ਦਾ ਪਹਿਰਾ ਕਹਿੰਦੇ ਉਹ ਸ਼ੁਰੂ ਹੋ ਚੁੱਕਿਆ ਹੈ। ਤੇ ਇਹ ਕਲਯੁੱਗ ਦਾ ਪਹਿਰਾ ਜਿਹੜਾ ਹਜੇ ਤਾਂ ਬਹੁਤ ਜ਼ਿਆਦਾ ਪਿਆ, ਹਾਲੇ ਤਾਂ ਬਹੁਤ ਹਜ਼ਾਰਾਂ ਸਾਲ ਜਿਹੜੀ ਇਸ ਦੀ ਉਮਰ ਪਈ ਹੈ, ਹਜ਼ਾਰਾਂ ਸਾਲ ਇਸ ਦੀ ਉਮਰ ਪਈ ਹੈ। ਤੇ ਘੱਟੋ ਘੱਟ ਹਜੇ ਤੇ ਉਹ ਬਚਪਨ ਦੇ ਵਿੱਚ ਹੈ, ਉਹਨੇ ਹਜੇ ਜਵਾਨ ਵੀ ਹੋਣਾ ਹੈ, ਪਿਓਰ ਉੱਤੇ ਤੱਕ ਜਵਾਨੀ ਦੇ ਵਿੱਚ ਵੀ ਜਾਣਾ ਤੇ ਉਸ ਤੋਂ ਬਾਅਦ ਉਹਨੇ ਜਵਾਨੀ ਦੇ ਵਿੱਚ ਜਾਣਾ ਹੈ। ਤੇ ਲਗਭਗ ਜੇ ਗੱਲ ਕੀਤੀ ਜਾਵੇ ਤਾਂ ਫਿਰ ਬੁਢਾਪੇ ਦੇ ਵਿੱਚ ਵੀ ਆਉਣਾ ਹੈ। ਹਜ਼ਾਰਾਂ ਸਾਲ ਜਿਹੜੀ ਹੈ ਉਹਦੀ ਉਮਰ ਪਈ ਹੈ। ਉਸ ਤੋਂ ਬਾਅਦ ਸਤਯੁਗ ਆਉਣਾ ਹੈ, ਫਿਰ ਸਤਯੁਗ ਆਏਗਾ। ਹੁਣ ਕਲਯੁਗ ਹੈ ਤੇ ਅਸੀਂ ਉਹਦੇ ਵਿੱਚ ਵੱਖੋ ਵੱਖਰੇ ਰੰਗ ਜਿਹੜੇ ਆ ਉਹਦੇ ਹੁਣ ਤੋਂ ਹੀ ਦੇਖ ਰਹੇ ਹਾਂ। ਲੋਕੀ ਧਰਮਾਂ ਦੇ ਨਾਮ 'ਤੇ ਇੱਕ ਦੂਜੇ ਨੂੰ ਲੁੱਟ ਰਹੇ ਨੇ। ਰੱਬ ਦਾ ਡਰ ਕਿਸੇ ਨੂੰ ਹੈ? ਕਿਸੇ ਨੂੰ ਕੋਈ ਡਰ ਨਹੀਂ ਨਾ। ਜਿਹੜੇ ਰੱਬ ਦੀਆਂ ਦੁਹਾਈਆਂ ਦਿੰਦੇ ਸੀ ਜਾਂ ਜਿਹੜੇ ਰੱਬ ਦਾ, ਜਾਂ ਅੱਜ ਕਹਿ ਲਈਏ ਵੀ ਅਦਾਲਤਾਂ ਦੇ ਵਿੱਚ ਕਿਹਾ ਜਾਂਦਾ ਵੀ ਪਰਮਾਤਮਾ ਦੀ ਸਹੁੰ ਖਾ ਕੇ ਦੱਸੋ, ਤੇ ਉਸ ਪਰਮਾਤਮਾ ਦਾ ਡਰ ਉੱਥੇ ਵੀ ਨਹੀਂ ਹੈਗਾ। ਜਿਹੜੇ ਲੋਕ ਜ਼ੁਲਮ ਕਰਦੇ ਨੇ ਉਹਨਾਂ ਨੂੰ ਵੀ ਡਰ ਨਹੀਂ ਹੈਗਾ। ਜਿਹੜੇ ਲੋਕ ਜੁਰਮ ਕਰਦੇ ਹੀ ਨੇ ਤੇ ਜਿਨ੍ਹਾਂ ਨੇ ਪਹਿਲਾਂ ਡਰ ਨਹੀਂ ਸਮਝਿਆ, ਉਹ ਪਰਮਾਤਮਾ ਦੀ ਸਹੁੰ ਖਾ ਕੇ ਕੀ ਉਹ ਪਰਮਾਤਮਾ ਦਾ ਡਰ ਕਬੂਲ ਕੇ ਸੱਚ ਦੱਸ ਦੇਣਗੇ? ਕੋਈ ਉਹ ਹੋਏਗਾ, ਜ਼ਿਆਦਾਤਰ ਨਹੀਂ। ਸੋ ਕਹਿਣ ਤੋਂ ਭਾਵ ਵੀ ਪਰਮਾਤਮਾ ਦੇ ਨਾਮ 'ਤੇ ਵਪਾਰ ਕਰਨ ਵਾਲੇ ਪਰਮਾਤਮਾ ਦੇ ਨਾਮ ਤੇ ਚੱਲਣ ਵਾਲੇ ਬਹੁਤ ਨੇ, ਪਰ ਪਰਮਾਤਮਾ ਦੇ ਨਾਮ ਨੂੰ ਅਸਲ ਮਾਇਨਿਆਂ ਦੇ ਵਿੱਚ ਸਮਝਣ ਵਾਲੇ ਬਹੁਤ ਥੋੜ੍ਹੇ ਨੇ, ਬੜੇ ਥੋੜ੍ਹੇ ਨੇ ਸਾਧ ਸੰਗਤ, ਬੜੇ ਵਿਰਲੇ ਹੀ ਨੇ ਜਿਹੜੇ ਉਹਨੂੰ ਸਮਝਦੇ ਨੇ, ਜਿਹੜੇ ਉਸ ਪਾਤਸ਼ਾਹ ਨੂੰ ਵਿਚਾਰਦੇ ਨੇ। ਬੇਨਤੀਆਂ ਕਰਾਂ ਗੁਰਮੁਖੋ, ਪਰਮਾਤਮਾ ਦੇ ਰੰਗ ਜਿਹੜੇ ਨੇ ਉਹ ਵੱਖਰੇ ਨੇ, ਸਤਿਗੁਰੂ ਮਹਾਰਾਜ ਜੀ ਦੇ ਜਿਹੜੇ ਰੰਗ ਨੇ ਉਹ ਵੱਖਰੇ ਨੇ। ਤੇ ਗੁਰਮੁਖੋ, ਇਸ ਗੱਲ ਨੂੰ ਕਦੇ ਨਾ ਭੁਲਾਇਆ ਜੇ, ਉਹ ਪਾਤਸ਼ਾਹ ਜਿਹੜਾ ਹੈ ਨਾ, ਜਦੋਂ ਕਿਰਪਾ ਕਰਨ ਤੇ ਆਵੇ ਤੇ ਬਹੁਤ ਵੱਡੀ ਕਿਰਪਾ ਕਰ ਸਕਦਾ ਹੈ, ਬੜੀ ਵੱਡੀ ਕਿਰਪਾ ਦਾ ਮਾਲਕ ਹੈ। 100 ਸਾਖੀ ਦੇ ਵਿੱਚ ਮਹਾਰਾਜ ਕਹਿੰਦੇ ਰੱਬ ਦਾ ਡਰ ਕਿਸੇ ਨੂੰ ਨਹੀਂ ਹੋਏਗਾ, ਰਿਸ਼ਤੇ ਨਾਤੇ ਸਭ ਜਿਹੜਾ ਹੈ ਉਹ ਮਿੱਟੀ, ਸਭ ਪਲੀਤ ਹੋ ਜਾਏਗਾ। ਤੇ ਇੱਦਾਂ ਇਹ ਕੋਈ ਡਰਾਵਣ ਦਾ ਵਿਸ਼ਾ ਨਹੀਂ ਕਿ ਕਹਿੰਦੇ ਇਹ ਤਾਂ ਡਰਾਉਂਦੇ ਹੈ ਜੀ, ਇਹ ਤਾਂ ਡਰ ਆਉਂਦੇ ਹੈ ਜੀ, ਇਹ ਤਾਂ ਡਰ ਲੱਗਦਾ ਜੀ, ਇੱਦਾਂ ਦਾ ਸਮਾਂ ਕਿਵੇਂ ਬਣ ਜੂ, ਕਿਉਂ ਬਣ ਜੂ, ਇੱਥੇ ਐਵੇਂ ਨਹੀਂ ਹੈਗਾ। ਸਾਧ ਸੰਗਤ ਤੁਸੀਂ ਵੇਖੋ, ਪਹਿਲਾਂ ਪਠਾਨਕੋਟ ਦੇ ਵਿੱਚ ਕੀ ਹੋਇਆ, ਫਿਰ ਜਲੰਧਰ ਦੇ ਵਿੱਚ ਕੀ ਹੋਇਆ, ਛੋਟੀਆਂ ਛੋਟੀਆਂ ਬੱਚੀਆਂ ਦੇ ਨਾਲ ਛੋਟੇ ਛੋਟੇ ਬੱਚਿਆਂ ਨੂੰ ਮਾਰਿਆ ਜਾ ਰਿਹਾ ਹੈ। ਅਤੇ ਬਾਕੀ ਤੇ ਗੱਲਾਂ ਛੱਡੋ, ਅਤੇ ਤੁਸੀਂ ਕਦੇ ਬਾਹਰਲੀਆਂ ਸਟੇਟਾਂ ਵਿੱਚ ਜਾ ਕੇ ਵੇਖੋ, ਉਹ ਤੇ ਹਜ਼ਾਰ ਹਜ਼ਾਰ ਰੁਪਏ ਪਿੱਛੇ ਬੰਦਾ ਮਾਰ ਦਿੰਦੇ ਆ, ਹਜ਼ਾਰ ਹਜ਼ਾਰ ਰੁਪਏ ਪਿੱਛੇ। ਇੰਨਾ ਜ਼ਿਆਦਾ ਕਲਯੁੱਗ ਆ ਗਿਆ। ਛੋਟੇ ਛੋਟੇ ਬੱਚੇ ਸੇਫ ਨਹੀਂ ਹੈਗੇ, ਉਹਨਾਂ ਨਾਲ ਦੁਸ਼ਕਰਮ ਹੋ ਜਾਂਦੇ ਨੇ। ਅਤੇ ਜਿਹੜੀਆਂ ਵਿਆਹੀਆਂ ਹੋਈਆਂ ਘਰ ਵਾਲੀਆਂ ਨੇ ਉਹ ਆਪਣੇ ਪਤੀਆਂ ਨੂੰ ਛੱਡ ਕੇ ਕਿਤੇ ਹੋਰ ਜਾ ਕੇ ਰਹਿਣਾ ਪਸੰਦ ਕਰ ਰਹੀਆਂ ਨੇ, ਆਪਣੇ ਘਰ-ਬਾਰ ਜਿੱਥੇ ਵਿਆਹ ਕੇ ਤੋਰਿਆ ਉੱਥੇ ਨਹੀਂ। ਉਹਨਾਂ ਤੋਂ ਇਲਾਵਾ ਜਿਵੇਂ ਅੱਜ ਕੱਲ੍ਹ ਉਹ ਕਹਾਵਤ ਵਰਤਦੇ ਆ ਨਾ ਵੀ ਭਾਵ ਕਿ ਭਾਈ ਜੇ ਅੱਜ ਦਾ ਸਮਾਂ ਜਿਹੜਾ ਹੈ ਨਾ, ਅੱਜ ਦਾ ਸਮਾਂ ਤੇ ਆਪ ਬਚਾ ਕੇ ਚੱਲੋ, ਕਹਿੰਦੇ ਦੂਜੇ ਦਾ ਕੋਈ ਭਰੋਸਾ ਨਹੀਂ ਹੈਗਾ, ਕੋਈ ਭਰੋਸਾ ਨਹੀਂ ਕਿਸੇ ਦਾ ਇੱਥੇ। ਜੇ ਆਪਾਂ ਕਹੀਏ ਵੀ ਉਹ ਭਰੋਸੇ ਦੇ ਲਾਇਕ ਹੈ ਜਾਂ ਉਹ ਹੈ, ਤੇ ਸਤਿਗੁਰੂ ਮਹਾਰਾਜ ਇਸੇ ਕਰਕੇ ਕਹਿੰਦੇ ਭਾਈ, ਕਹਿੰਦੇ ਕਿਸੇ ਦੀ ਮੂੰਹ 'ਤੇ ਤਾਰੀਫ ਨਾ ਕਰੋ, ਕਹਿੰਦੇ ਜੇ ਤਾਰੀਫ ਕਰਤੀ ਤੇ ਸਮਝੋ ਵੀ ਇਹ ਹੋ ਗਿਆ ਵੀ ਭਾਈ ਮੈਨੂੰ ਤੇਰੇ 'ਤੇ ਯਕੀਨ ਬਹੁਤ ਹੈ, ਉਹਨੂੰ ਕਹਾ ਮੇਰੇ 'ਤੇ ਯਕੀਨ ਬਹੁਤ ਹੈ, ਜਿਹਦੇ 'ਤੇ ਯਕੀਨ ਕਰਾਂਗੇ ਉਹੀ ਯਕੀਨ ਤੋੜੇਗਾ ਸਾਡਾ, ਉਹਨੇ ਯਕੀਨ ਤੋੜਨਾ। ਅਤੇ ਜਿਹੜੇ ਪਹਿਲਾ ਸਮਾਂ ਸੀ, ਅੱਜ ਤੋਂ 14-15 ਕੁ ਸਾਲ ਪਹਿਲਾਂ, ਸ਼ਾਇਦ ਉਹ ਸਮਾਂ ਚੰਗਾ ਸੀ, ਉਹ ਸਮੇਂ ਦੇ ਵਿੱਚ ਭਲਾਈ ਸੀ, 2000 ਤੋਂ ਪਹਿਲਾਂ ਦਾ ਸਮਾਂ ਚੰਗਾ ਸੀ। ਅਤੇ ਅੱਜ ਦਾ ਜਿਹੜਾ ਸਮਾਂ ਹੈ, ਇਹ ਸਮਾਂ ਇੰਨਾ ਭਿਆਨਕ ਹੈ, ਰੰਗ ਢੰਗ ਤੇ ਤੁਸੀਂ ਬਦਲ ਹੀ ਗਏ ਦੇਖੇ ਆ। ਜਿਨ੍ਹਾਂ ਦਾ ਜਨਮ 85-90 ਦੇ ਵਿੱਚ ਹੋਇਆ, ਉਹ ਜਾਣਦੇ ਨੇ ਕਿ ਉਹ ਸਮਾਂ ਕੈਸਾ ਸੀ, ਉਹ ਭਲਾਈ ਦਾ ਜ਼ਮਾਨਾ ਸੀ, ਇਕੱਠੇ ਰਲ ਕੇ ਬੈਠਦੇ ਸੀ। ਅੱਜ ਤੇ ਜੇ ਘਰ ਦੇ ਵਿੱਚ ਤਿੰਨ ਜੀਅ ਨੇ ਉਹ ਰਲ ਕੇ ਨਹੀਂ ਬੈਠਦੇ। ਉਹ ਸਮਿਆਂ ਦੇ ਵਿੱਚ ਤੇ ਦੇਖੋ 10-10 12-12 ਜੀਅ ਘਰ ਦੇ ਇਕੱਠੇ ਹੋ ਕੇ ਬੈਠਦੇ ਸੀ, ਸਾਰਾ ਆਂਢ ਗੁਆਂਢ ਇਕੱਠਾ ਹੋ ਕੇ ਬੈਠਦਾ ਸੀ, ਇੱਕ ਦੂਜੇ ਨਾਲ ਪ੍ਰੇਮ ਭਾਵਨਾ ਨਾਲ ਵਰਤਦੇ ਸੀ, ਇੱਕ ਦੂਜੇ ਦਾ ਸਤਿਕਾਰ ਕਰਦੇ ਸੀ, ਕਹਿੰਦੇ ਸੀ ਹਾਂ ਭਾਈ ਇਹ ਸਾਡੇ ਨੇ, ਇਹ ਸਾਡੇ ਆਪਣੇ ਨੇ। ਇੱਕ ਦੂਜੇ ਦਾ ਬੜਾ ਸਤਿਕਾਰ ਹੁੰਦਾ ਸੀ, ਇੱਕ ਦੂਜੇ ਦੇ ਨਾਲ ਬੜਾ ਪਿਆਰ ਦੇ ਨਾਲ, ਸਤਿਕਾਰ ਦੇ ਨਾਲ ਮਿਲਿਆ ਵਰਤਿਆ ਜਾਂਦਾ ਸੀ, ਇੱਕ ਦੂਜੇ ਦਾ ਬੜਾ ਸਤਿਕਾਰ ਕੀਤਾ ਜਾਂਦਾ ਸੀ।
ਬੜਾ ਸਤਿਕਾਰ ਕੀਤਾ ਜਾਂਦਾ ਸੀ। ਗੁਰਮੁਖੋ, ਇਹ ਗੱਲ ਕਦੇ ਨਾ ਭੁਲਾਓ, ਇਹ ਚੀਜ਼ ਨੂੰ ਭੁੱਲੋ ਨਾ ਕਿ ਉਹ ਜਿਹੜਾ ਸਮਾਂ ਸੀ ਉਹ ਭਾਵੇਂ ਚੰਗਾ ਸੀ ਸਮਾਂ, ਪਰ ਸਾਧ ਸੰਗਤ ਅੱਜ ਦਾ ਜਿਹੜਾ ਸਮਾਂ ਇਹਦੇ ਵਿੱਚ ਤਬਦੀਲੀ ਹੋਈ ਹੈ ਅਤੇ ਭਾਵੇਂ ਅਸੀਂ ਟੈਕਨੋਲੋਜੀ ਦੇ ਵਿੱਚ ਆ ਗਏ, ਪਰ ਓਨੇ ਰਿਸ਼ਤੇ ਖਤਮ ਹੋ ਗਏ ਅਤੇ ਸਾਡੇ ਵਿੱਚ ਓਨੀਆਂ ਜ਼ਿਆਦਾ ਘਾਟਾਂ ਵੀ ਪੈਦਾ ਹੋਈਆਂ ਨੇ ਅਤੇ ਅਸੀਂ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਭੁਲਾ ਬੈਠੇ। ਅਤੇ ਉਹ ਸਮਿਆਂ ਦੇ ਵਿੱਚ ਭਾਵੇਂ ਚਿੱਠੀ ਹੁੰਦੀ ਸੀ, ਭਾਵੇਂ ਟੈਲੀਫੋਨ ਹੁੰਦੇ ਸੀ, ਕਦੇ ਕਦਾਈ ਗੱਲ ਹੁੰਦੀ ਸੀ, ਪਰ ਅੱਜ ਭਾਵੇਂ ਸਾਡੇ ਕੋਲੇ ਰੋਜ਼ ਦੇ ਟੈਲੀਫੋਨ ਨੇ, ਪਰ ਅੱਜ ਗੱਲ ਜਿਹੜੀ ਹੈ ਫਿਰ ਵੀ ਬਹੁਤ ਘੱਟ ਹੁੰਦੀ ਹੈ। ਅਤੇ ਉਹਨਾਂ ਸਮਿਆਂ 'ਚ ਕੰਮ ਵੀ ਸਾਰੇ ਹੱਥੀਂ ਸੀ, ਮਸ਼ੀਨਾਂ ਘੱਟ ਸੀ, ਅੱਜ ਮਸ਼ੀਨਾਂ ਜ਼ਿਆਦਾ ਹੋ ਗਈਆਂ ਅਤੇ ਕੰਮ ਬੰਦਾ ਕਹਿੰਦਾ ਫਿਰ ਵੀ ਮੇਰੇ ਕੋਲ ਜ਼ਿਆਦਾ ਹੈ, ਮੇਰੇ ਕੋਲ ਕੰਮ ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ ਕੰਮ ਨੇ। ਇਹੀ ਸੱਚਾਈ ਹੈ, ਇਹੀ ਕਲਯੁੱਗ ਦੀ ਸੱਚਾਈ ਹੈ। ਸੌ ਸਾਖੀ ਦੇ ਵਿੱਚ ਮਹਾਰਾਜ ਕਹਿੰਦੇ ਭਾਈ ਉਦੋਂ ਸਭ ਕੁਝ ਸਹੀ ਹੋਣਾ ਹੈ ਜਦੋਂ ਕਹਿੰਦੇ ਇਹ ਜਿਹੜਾ ਕਲਯੁੱਗ ਹੈ ਨਾ, ਜੇ ਪਰਮਾਤਮਾ ਚਾਹਵੇ ਤੇ ਖਤਮ ਹੋ ਜਾਏ ਤੇ ਸਤਿਗੁਰੂ ਮਹਾਰਾਜ ਹੀ ਇਹਨੂੰ ਖਤਮ ਕਰਨਗੇ। ਹੁਣ ਕਲਯੁੱਗ ਇਹ ਨਹੀਂ ਹੈਗਾ ਵੀ ਉਹਦੇ ਕੋਈ ਵੱਡਾ ਸਾਰਾ ਦੈਂਤ ਹੋਏਗਾ, ਵੱਡੇ ਵੱਡੇ ਦੰਦ ਹੋਣਗੇ, ਵਾਲ ਖਿਲਰੇ ਹੋਣਗੇ ਤੇ ਉਹ ਹੋਏਗਾ ਕਲਯੁੱਗ, ਉਹ ਦੈਂਤ ਦਾ ਕੋਈ ਰੂਪ ਧਾਰ ਕੇ ਹੈਗਾ। ਆਹੀ ਕਲਯੁੱਗ ਹੈ ਜੋ ਅਸੀਂ ਵੇਖ ਰਹੇ ਹਾਂ, ਇਹ ਸਮਾਂ ਹੀ ਹੈ, ਇਹੀ ਕਲਯੁੱਗ ਹੈ ਜੋ ਚੱਲ ਰਿਹਾ ਹੈ ਸਾਡੇ ਵਿੱਚ ਹੈ, ਵਿਚਕਾਰ ਹੈ, ਤੇ ਜੋ ਅਸੀਂ ਵੇਖ ਰਹੇ ਹਾਂ ਨਾ, ਇਹੋ ਹੀ ਕਲਯੁੱਗ ਹੈ ਪਿਆਰਿਓ, ਇਹੋ ਹੀ ਹੈ ਕਲਯੁੱਗ। ਸੋ ਗੁਰਮੁਖ ਪਿਆਰਿਓ, ਇਹਨਾਂ ਚੀਜ਼ਾਂ ਨੂੰ ਸਮਝੀਏ, ਇਹਨਾਂ ਚੀਜ਼ਾਂ ਨੂੰ ਵਿਚਾਰੀਏ। ਸੋ ਆਪਾਂ ਸਤਿਗੁਰੂ ਮਹਾਰਾਜ ਅੱਗੇ ਅਰਦਾਸ ਕਰੀਏ, ਹੇ ਸਤਿਗੁਰੂ ਮਹਾਰਾਜ ਕਿਰਪਾ ਕਰਿਓ, ਆਪ ਜੀ ਹੱਥ ਦੇ ਕੀ ਰੱਖਿਓ, ਮੈਨੂੰ ਨਾਮ ਦੀ ਦਾਤ ਬਖਸ਼ ਦਿਓ, ਮੈਨੂੰ ਭਰੋਸਾ ਦਾਨ ਬਖਸ਼ ਦਿਓ ਤੇ ਬਾਕੀ ਤੇ ਸਾਰਾ ਕੁਝ ਸਹੀ ਰਹਿਣਾ। ਸਤਿਗੁਰੂ ਮਹਾਰਾਜ ਹਰ ਇੱਕ ਨੂੰ ਦਾਤ ਦਿਓ ਨਾਮ ਦੀ, ਤਾਂ ਜੋ ਹਰ ਕਿਸੇ ਨੂੰ ਜਿਹੜਾ ਹੈ ਇਹ ਕਲਯੁੱਗ ਤੋਂ ਬਚਾ ਕੇ ਰੱਖਿਆ ਜਾਏ। ਮਹਾਰਾਜ ਤੁਸੀਂ ਆਪ ਹੀ ਰੱਖਿਆ ਕਰੋ, ਆਪ ਹੀ ਬਚਾਓ, ਸਰਬੱਤ ਦਾ ਭਲਾ ਕਰਨਾ ਮਹਾਰਾਜ, ਕੌਮ ਦੀ ਚੜ੍ਹਦੀ ਕਲਾ ਕਰਨੀ ਮਹਾਰਾਜ, ਸੱਚੇ ਪਾਤਸ਼ਾਹ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ। ਆਪਾਂ ਹਰ ਇੱਕ ਲਈ ਅਰਦਾਸ ਕਰੀਏ। ਗੁਰੂ ਘਰ ਦੇ ਵਿੱਚ ਸਰਬੱਤ ਦੇ ਭਲੇ ਦੀ ਅਰਦਾਸ ਹੁੰਦੀ ਹੈ, ਹੋਰ ਕਿਤੇ ਭਾਵੇਂ ਹੋਵੇ ਨਾ ਹੋਵੇ, ਪਰ ਗੁਰੂ ਨਾਨਕ ਦੇ ਘਰ ਦੇ ਵਿੱਚ ਰੋਜ਼, ਹਰ ਰੋਜ਼ ਪਤਾ ਨਹੀਂ ਕਿੰਨੀ ਕੁ ਵਾਰ ਦਿਨ ਵਿੱਚ ਦੀ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਮੰਗਿਆ ਜਾਂਦਾ। ਸੋ ਪਿਆਰਿਓ, ਆਪਾਂ ਵੀ ਅਜਿਹੇ ਬਣੀਏ, ਸਭ ਤੋਂ ਵੱਡਾ ਉਪਦੇਸ਼ ਹੈ ਇਹ। ਆਪਾਂ ਸਾਧ ਸੰਗਤ ਬੇਨਤੀਆਂ ਕਰੋ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।